ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਘਰ ਤਾਂ ਬਿੱਲੀ ਪਾਲੀ ਸੀਗੀ, ਪਰ ਇਹ ਬੱਬਰ ਸ਼ੇਰ ਉਹ ਕਿਵੇਂ ਨਿਕਲਿਆ, ਜੋ ਤੁਹਾਨੂੰ ਦਿਖਾਲਦਾ ਮੈਂ। ਦੋਸਤੋ, ਪਹਿਲਾਂ ਤਾਂ ਇਹਦੇ ਕੰਡੇ ਦੇ ਕੋਈ ਹਥਿਆਰ ਐਸਾ ਹੈ ਜਿਹੜਾ ਇੰਨਾ ਤਿੱਖਾ ਹੋਵੇ, ਸਭ ਤੋਂ ਨੁਕੀਲਾ ਹਥਿਆਰ ਆ। ਪਰ ਇਸ ਬੂਟੇ ਦੇ ਜੇਕਰ ਮੈਂ ਹੁਣ ਤੁਹਾਨੂੰ ਗੁਣ ਦੱਸਾਂ ਨਾ, ਤੇ ਤੁਸੀਂ ਉਹ ਸੁਣ ਕੇ ਜਾਣਾ ਵੀ, ਕਿਉਂਕਿ ਸਾਨੂੰ ਮੈਂ ਹਰੇਕ ਵਾਰ ਇਹੀ ਕਹਿੰਦਾ ਹੁੰਦਾ ਵੀ ਜਦੋਂ ਤੱਕ ਸਾਨੂੰ ਪਤਾ ਨਹੀਂ ਨਾ ਲੱਗੂਗਾ ਇਹ ਬੂਟਾ ਕੀ ਕੰਮ ਕਰਦਾ, ਇਹ ਕਿਉਂ ਆ, ਉਦੋਂ ਤੱਕ ਸਾਡੀ ਇਹਨਾਂ ਨਾਲ ਦਿਲਚਸਪੀ ਨਹੀਂ ਬਣਨੀ। ਇਹ ਬੂਟਾ ਫੁੱਲ ਸਮਝ ਕੇ ਲਾਇਆ ਸੀ ਘਰ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਤੇ ਇਹਨੂੰ ਇੱਕ ਫੁੱਲ ਨਿਕਲਣਾ ਉੱਪਰ, ਤੇ ਉਹ ਫੁੱਲ ਜਿਹੜਾ ਹੈ ਕਿ ਕਈ ਸਾਲ ਉਹ ਰਹਿੰਦਾ ਆ, ਔਰ ਫੁੱਲ ਜਿਹੜਾ ਕੀ ਆ ਸੁੰਦਰਤਾ ਵਧਾਉਂਦਾ ਤੁਹਾਡੇ ਘਰ ਦੀ। ਤੇ ਪਰ ਮੈਂ ਇਹਨੂੰ ਲੰਮੇ ਸਮੇਂ ਤੋਂ ਰਿਸਰਚ ਕਰ ਰਿਹਾ ਸੀ ਕਿ ਬੂਟਾ ਹੈ ਕਾਹਦਾ, ਸਾਨੂੰ ਪਤਾ ਨਹੀਂ ਲੱਗ ਰਿਹਾ ਸੀ, ਤੇ ਅੱਜ ਸਾਨੂੰ ਇਹਦੀ ਪ੍ਰੋਪਰ ਜਿਹੜੀ ਜਾਣਕਾਰੀ ਪਿਛਲੇ ਦਿਨਾਂ ਦੇ ਵਿੱਚ ਮਿਲੀ ਆ। ਤੇ ਦੋਸਤੋ, ਤੁਸੀਂ ਹੈਰਾਨ ਰਹਿ ਜਾਓਗੇ, ਇਹਦਾ ਬਣਿਆ ਪ੍ਰੋਡਕਟ ਤਿੰਨ ਪੁਆਇੰਟ ਤਿੰਨ ਮਿਲੀਅਨ ਡਾਲਰ, ਤਿੰਨ ਪੁਆਇੰਟ ਤਿੰਨ ਮਿਲੀਅਨ ਯੂ ਐਸ ਡਾਲਰ ਦਾ ਵਿਕ ਰਿਹਾ ਤੇ ਤੁਹਾਡੀ ਮਾਰਕੀਟ ਦੇ ਵਿੱਚ। ਤੇ ਸਾਡੇ ਪੰਜਾਬ ਦੀ ਮਿੱਟੀ ਐਸੀ ਆ, ਤੇ ਦੇਖੋ ਇੰਨੀ ਮਹਿੰਗੀ ਚੀਜ਼ ਵੀ ਇੱਥੇ ਉਗਾਤੀ ਆ। ਔਰ ਇਸ ਬੂਟੇ ਨੂੰ ਜਿਹੜਾ ਕਿ ਇਹ ਮੈਚੁਰ ਹੁੰਦਾ ਅੱਠ ਸਾਲ ਤਾਈਂ। ਇਹ ਬੂਟਾ ਦੋਸਤੋ ਹੈ ਕਾਹਦਾ, ਤੇ ਹੁਣ ਇਹ ਸੁਣ ਲਓ ਤੁਸੀਂ। ਇਹ ਬੂਟਾ ਹੈ ਦੋਸਤੋ ਜਿਹੜੀ ਕਿ ਟਕੀਲਾ ਸ਼ਾਟ ਜਿਹਨੂੰ ਕਹਿੰਦੇ ਆ ਨਾ, ਕਲੱਬਾਂ ਦੇ, ਪੱਬਾਂ ਦੇ ਬਾਹਰ, ਪਾਰਟੀਆਂ ਦੇ ਵਿੱਚ ਲਗਜ਼ਰੀ ਟਕੀਲਾ ਸ਼ਾਟ ਜਿੱਥੋਂ ਬਣਦੀ ਹੈ, ਟਕੀਲਾ ਜਿੱਥੋਂ ਸ਼ਰਾਬ ਬਣਦੀ ਕਹਿ ਸਕਦੇ ਆ, ਇਹ ਉਹ ਬੂਟਾ ਹੈ ਜੀ ਜਿੱਥੋਂ ਟਕੀਲਾ ਬਣਦੀ ਆ। ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀ। ਔਰ ਇਹਦੀ ਖੇਤੀ ਹੁੰਦੀ ਆ ਮੈਕਸੀਕੋ ਦੇ ਵਿੱਚ। ਮੈਕਸੀਕੋ ਦੇ ਵਿੱਚ ਜਿਹੜੀ ਕੀ ਆ ਮੰਗ ਇਹਦੀ ਬਹੁਤ ਜ਼ਿਆਦਾ ਆ ਪੂਰੀ ਦੁਨੀਆ ਦੇ ਵਿੱਚ ਟਕੀਲਾ ਦੀ, ਔਰ ਡਮ ਇਹਦੀ ਪ੍ਰੋਡਕਸ਼ਨ। ਸੋ ਇੱਕ ਇਹ ਆਪਣੇ ਕਹਿ ਸਕਦੇ ਆ ਰੇਤਲੇ ਜ਼ਮੀਨਾਂ ਜਿੱਥੇ ਉਹ ਜੇਕਰ ਇਹ ਟਕੀਲਾ ਨੂੰ ਲਵਾਉਣ ਕਿਤੇ ਕਹਿਣ ਨਾ ਯਾਰ ਤੇ ਤੁਸੀਂ ਬੀਜ ਲਓ, ਤੇ ਦੇਖੋ ਇਸ ਪ੍ਰੋਡਕਟ ਦੀ ਇੰਨੀ ਵੱਡੀ ਡਿਮਾਂਡ ਆ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਔਰ ਸਾਡੇ ਕਿਸਾਨਾਂ ਨੂੰ ਇੱਕ ਵੀ ਦਵਾਈ ਜਿਹੜੀ ਕਿ ਇਹਦੇ ਪਰ ਪਾਣੇ ਦੀ ਲੋੜ ਨਹੀਂ ਪਊਗੀ, ਕਿਉਂਕਿ ਇਹ ਅੱਠ ਸਾਲ ਤੋਂ ਦਸ ਸਾਲ ਦੀ ਜਿਹੜੀ ਕੀ ਇਹਦੀ ਲਗਭਗ ਉਹ ਤੋਂ ਬਾਅਦ ਆਪਣੀ ਪ੍ਰੋਡਕਸ਼ਨ ਸ਼ੁਰੂ ਕਰਦਾ। ਉਹ ਪ੍ਰੋਡਕਸ਼ਨ ਕਿਵੇਂ ਸ਼ੁਰੂ ਕਰਦਾ ਦੋਸਤੋ? ਜਿਹੜੇ ਆਹ ਜਿੰਨੇ ਪੱਤੇ ਆ ਉਹ ਕੱਟ ਦੇਣੇ ਆ, ਤੇ ਜਿਵੇਂ ਕਿ ਬਾਅਦ ਵਿੱਚ ਨਾ ਅਨਾਨਾਸ ਨਹੀਂ ਨਿਕਲਦਾ ਵਿੱਚੋਂ, ਇੱਕ ਉੱਦਾਂ ਦਾ ਬਸ ਗੋਲਾ ਜਿਹਾ ਇਹਦੇ ਵਿੱਚ ਰਹਿ, ਜਿਹੜੀ ਅੰਦਰਲੀ ਇਹਦੀ ਹੱਡੀ ਆ, ਤੇ ਉਹਨੂੰ ਫਿਰ ਫੈਕਟਰੀ ਦੇ ਵਿੱਚ ਭੇਜਿਆ ਜਾਂਦਾ, ਫੈਕਟਰੀ ਦੇ ਵਿੱਚ ਪ੍ਰੋਸੈਸ ਕੀਤਾ ਜਾਂਦਾ, ਤੇ ਉਹਨੂੰ ਜਿਹੜਾ ਕਿ ਜਿੱਦਾਂ ਗੰਨੇ ਦਾ ਰਸ ਨਹੀਂ ਕੱਢਦੇ ਆਪਾਂ ਪੀੜਦੇ ਆ, ਤੇ ਉਹਨੂੰ ਪੀੜਿਆ ਜਾਂਦਾ, ਤੇ ਫਿਰ ਅਗਾਂਹ ਜਿਹੜਾ ਪ੍ਰੋਸੈਸ ਆ ਉਹ ਫੈਕਟਰੀ ਦੇ ਵਿੱਚ ਜਾ ਕੇ ਪੂਰਾ ਹੁੰਦਾ, ਪਲਾਂਟ ਦੇ ਵਿੱਚ। ਤੇ ਫਿਰ ਉਸ ਤੋਂ ਬਾਅਦ ਆ ਜਿਹੜੀ ਬਣ ਕੇ ਆਉਂਦੀ ਆ ਟਕੀਲਾ, ਉਹ ਪੈਂਦੀ ਆ ਬੋਤਲ ਦੇ ਵਿੱਚ, ਤੇ ਉਹ ਅਸਲੀ ਟਕੀਲਾ ਇਹ ਤੋਂ ਬਣਦੀ ਆ ਦੋਸਤੋ। ਇਹ ਬੂਟਾ ਤੁਸੀਂ ਦੇਖ ਲਓ। ਹੁਣ ਟਕੀਲਾ ਦਾ ਨਾਂ ਸੁਣ ਕੇ ਯਾਰ ਇਦਾਂ ਨਾ ਕਰਿਓ ਵੀ ਤਕਾਲਾ ਨੂੰ ਤੁਸੀਂ ਜਾ ਕੇ ਉੱਥੇ ਬ੍ਰੇਕ ਮਾਰ ਲਓ ਕਿਤੇ ਮੂਹਰੇ, ਤੇ ਆਪਣਾ ਫਰਜ਼ ਆ ਸਿਰਫ ਤੁਹਾਨੂੰ ਉਸ ਚੀਜ਼ ਦੇ ਨਾਲ ਜਾਣੂ ਕਰਾਉਣਾ ਜਿਹੜੀ ਜਿਹਦੇ ਤੋਂ ਪ੍ਰੋਡਕਟ ਬਣਦਾ, ਕਿਉਂਕਿ ਵੱਡੇ ਵੱਡੇ ਆਪਾਂ ਨਾ ਬ੍ਰਾਂਡ ਜਾਂ ਕਹਿ ਲਾ ਲਗਜ਼ਰੀ ਸੁਣਦੇ ਆ, ਉਹ ਲਗਜ਼ਰੀ ਨੂੰ ਪੂਰਾ ਸਾਡੀ ਜ਼ਮੀਨ ਇਹ ਕਰਦੀ ਆ, ਉਹ ਕਿਸੇ ਵੀ ਦੇਸ਼ ਦੀ ਹੋ ਸਕਦੀ ਆ। ਆਹ ਪੰਜਾਬ ਦੀ ਮਿੱਟੀ ਆ ਭਾਈ, ਟਕੀਲਾ ਦਾ ਬੂਟਾ ਆ, ਤੇ ਟਕੀਲਾ ਦੀ ਕੀਮਤ ਆਪਣੀ ਨੈੱਟ ਦੇ ਉੱਪਰ ਸਰਚ ਕਰ ਲਿਓ ਤੇ ਟਕੀਲਾ ਗੂਗਲ ਤੇ ਸਰਚ ਕਰ ਲਿਓ ਤੁਸੀਂ, ਤੇ ਇਹ ਬੂਟੇ ਨੂੰ ਪਛਾਣ ਲਓ। ਇੱਕ ਵਾਰੀ ਕੈਮਰਾਮੈਨ ਜੀ ਦਿਖਾ ਲਿਓ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਵੀ ਆਪਣੇ ਦੋਸਤਾਂ ਨੂੰ ਜਿਹੜੀ ਵੀ ਕੋਈ ਚੀਜ਼ ਪੇੜ ਪੌਦਿਆਂ ਦੇ ਨਾਲ ਰਿਲੇਟਡ ਦਿਖਾਈਏ ਯਾਰ, ਉਹ ਅਸਲੀ ਹੋਵੇ, ਉਹਦੇ ਵਿੱਚ ਕੋਈ ਵੀ ਛੁਪੀ ਹੋਈ ਜਾਣਕਾਰੀ ਨਾ ਹੋਵੇ। ਇਹ ਬੂਟਾ ਇੱਕ ਫੁੱਲ ਦੇਖ ਲਓ, ਕੰਡੇ ਏਦਾਂ ਕੱਟ ਰਹੇ ਹੋਏ ਸੀ ਵੀ ਇਹਦੇ ਨਿਆਣਿਆਂ ਦੇ ਨਾ ਨਾ ਲੱਗ ਜਾਏ। ਪਰ ਫਿਰ ਮੈਂ ਇੱਕ ਦਿਨ ਇਹਨੂੰ ਪੱਟਣ ਲੱਗਾ, ਮੈਂ ਕਿਹਾ ਯਾਰ ਇਹ ਕਿਆ ਕਰਾਉਣਾ, ਇਹ ਕਿਸੇ ਦੇ ਸੱਟ ਲਾਊਗਾ। ਪਰ ਮੈਂ ਇਹਨੂੰ ਕੋਸ਼ਿਸ਼ ਕੀਤੀ ਵੀ ਮੈਂ ਕਿਹਾ ਨਹੀਂ ਯਾਰ, ਆਪਾਂ ਇਹ ਇੰਨੇ ਸਾਲ ਹੋ ਗਏ, ਪੰਜ ਤੋਂ ਛੇ ਸਾਲ ਦਾ ਹੋ ਚੁੱਕਾ, ਤੇ ਇਹਦੇ ਬਾਰੇ ਰਿਸਰਚ ਕੀਤੀ ਜਾਵੇ। ਜਦੋਂ ਰਿਸਰਚ ਕੀਤੀ ਤੇ ਪਤਾ ਲੱਗਾ ਜੀ ਇਹ ਟਕੀਲਾ ਦਾ ਬੂਟਾ ਆ। ਟਕੀਲਾ ਜਿਹੜੀ ਕੀ ਆ ਦੁਨੀਆ ਦੀ ਸਭ ਤੋਂ ਕਹਿ ਸਕਦੇ ਆ ਕਿ ਮਹਿੰਗੀਆਂ ਸ਼ਰਾਬਾਂ ਦੇ ਵਿੱਚ ਆਉਂਦੀ ਆ ਉਹ। ਤੇ ਉਹ ਇਹ ਫਾਰਮਰ ਆ ਜਿਹੜੇ ਮੈਕਸੀਕੋ ਦੇ ਵਿੱਚ ਆ, ਤੇ ਮੈਕਸੀਕੋ ਦੇ ਵਿੱਚੋਂ
ਹੁੰਦੀ ਆ, ਫੈਕਟਰੀਆਂ ਜਾਂਦੀ ਆ ਤੇ ਫਿਰ ਉਹ ਪੂਰੀ ਦੁਨੀਆ 'ਚ ਘੁੰਮਦੀ ਆ।
ਬਣਦੀ। ਆਪਣੇ ਇੰਡੀਆ ਦੇ ਵਿੱਚ ਵੀ ਇਹ ਜਿਹੜੇ ਕਿ ਟਕੀਲਾ ਦੇ ਖੇਤੀ ਆ ਹੋਣ ਲੱਗ ਪਈ ਆ ਤਕਰੀਬਨ ਤਕਰੀਬਨ, ਜੇਕਰ ਨੈੱਟ ਤੇ ਸਰਚ ਮਾਰੋ ਪਤਾ ਲੱਗਦਾ। ਪਰ ਇਹ ਕਿਸੇ ਹੱਦ ਤੱਕ ਬਹੁਤ ਛੋਟੇ ਲੈਵਲ ਤੇ ਹੋ ਰਹੀ ਆ। ਜੇਕਰ ਇਹਨੂੰ ਮਾੜਾ ਜਿਹਾ ਹੁੰਗਾਰਾ ਹੋਰ ਮਿਲੇ ਤੇ ਫਿਰ ਤਾਂ ਕਿਸਾਨਾਂ ਨੂੰ ਜਿਹੜੇ ਜਿੱਥੇ ਕਿ ਕੋਈ ਫਸਲ ਨਹੀਂ ਹੁੰਦੀ, ਤਾਂ ਦੇਖੋ ਨਾ ਤਾਂ ਕਿਸੇ ਜਾਨਵਰ ਦਾ ਡਰ, ਨਾ ਕਿਸੇ ਇਹਨੂੰ ਦਵਾਈ ਦੀ ਪੈਣ ਦੀ ਲੋੜ ਆ, ਤੇ ਬਸ ਤੇ ਤੁਸੀਂ ਬੀਜ ਕੇ ਦਸ ਸਾਲ ਬਾਅਦ ਦੋਸਤੋ ਵੱਢਣੀ ਆ। ਤੇ ਬਾਕੀ ਜੇ ਕਿਤੇ ਸਾਰੇ ਪਾਸੇ ਟਕੀਲਾ ਲਾ ਲਈ ਤਾਂ ਫਿਰ ਰੋਟੀ ਲਈ ਫਿਰ ਤਾਂ ਔਖਾ ਹੋ ਜੂ ਕੰਮ ਦੋਸਤੋ। ਰੋਟੀ ਲਈ ਫਿਰ ਰੋਟੀ ਖਾਣ ਲਈ ਪੈਸੇ ਤਾਂ ਬਹੁਤ ਆ ਜਾਣਗੇ, ਪਰ ਫਿਰ ਟਕੀਲਾ ਰੋਜ਼ ਪੀ ਨਹੀਂ ਜਾਣੀ, ਫਿਰ ਔਖਾ ਕਰਨਾ। ਇਸ ਕਰਕੇ ਥੋੜ੍ਹਾ ਲਿਮਟ ਦਾ ਕੰਮ ਠੀਕ ਆ। ਤੇ ਆਹ ਦੋਸਤੋ ਜੀ ਬੂਟੇ ਦਾ ਦੇਖ ਲਓ, ਥੱਲਿਓਂ ਇੱਦਾਂ ਨਾ ਪੂਰਾ ਜਿੱਦਾਂ ਅਨਾਨਾਸ ਬਣ ਜਾਂਦਾ। ਆਹ ਵਿਚਲੀ ਜਿਹੜਾ ਵਿੱਚ ਵਾਲੀ ਚੀਜ਼ ਆ ਉਹ ਉਹੀ ਇਹਦੇ ਵਿੱਚੋਂ ਜਿਹੜਾ ਕੀ ਰਸ ਨਿਕਲਦਾ, ਜਿਹੜੇ ਜਿਹਨੂੰ ਕੀ ਆ ਫੈਕਟਰੀ ਦੇ ਵਿੱਚ ਜਾ ਕੇ ਪ੍ਰੋਸੈਸ ਕੀਤਾ ਜਾਂਦਾ। ਸੋ ਇਸ ਤੋਂ ਬਾਅਦ ਆ ਜੀ ਉਹ ਟਕੀਲਾ ਆਉਂਦੀ ਆ। ਤੇ ਸਰਚ ਜ਼ਰੂਰ ਕਰਿਓ, ਬੂਟਾ ਪਹਿਚਾਣੋ। ਸੋ ਧੰਨਵਾਦ ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਸ਼ੇਅਰ ਕਰਨਾ। ਇਹਨੂੰ ਇੱਕ ਫੁੱਲ ਲੱਗਦਾ, ਉਹ ਫੁੱਲ ਜਦੋਂ ਲੱਗੂਗਾ ਤੇ ਤੁਹਾਨੂੰ ਦਿਖਾ ਲਾਂਗੇ, ਪਰ ਹੋ ਸਕਦਾ ਦੋ ਸਾਲ ਵੇਟ ਕਰਨੀ ਪਵੇ। ਸੋ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।